ਇੱਕ ਨਸਲਕੁਸ਼ੀ ਨੂੰ ਭੁੱਲ ਜਾਣਾ ਦੂਜੀ ਨਸਲਕੁਸ਼ੀ ਨੂੰ ਸੱਦਾ ਦੇਣਾ ਹੁੰਦਾ ਹੈ। ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ dr manmohan singh ਵੱਲੋਂ ਦਿੱਤੇ ਗਏ ਬਿਆਨ ਨੇ ਮੀਡੀਆ 'ਚ ਤਰਥੱਲੀ ਮਚਾ ਦਿੱਤੀ ਹੈ ਕਿ ਨਰਸਿਮਹਾ ਰਾਓ ਨੇ ਨਵੰਬਰ 1984 'ਚ ਸਿੱਖ ਕਤਲੇਆਮ ਸਮੇਂ ਫੌਜ ਨਾ ਲਾ ਕੇ ਪੁਲਿਸ ਅਤੇ ਹਿੰਦੂਤਵੀਆਂ ਨੂੰ ਪੂਰੀ ਖੁੱਲ੍ਹ ਦੇ ਕੇ ਸਿੱਖਾਂ ਦੀ ਨਸਲਕੁਸ਼ੀ ਕਰਨ 'ਚ ਆਪਣਾ ਘਟੀਆ ਰੋਲ ਅਦਾ ਕੀਤਾ ਸੀ। ਹਾਲ ਹੀ ਵਿੱਚ ਆਏ ਇਸ ਬਿਆਨ ਨਾਲ ਸਿਆਸਤ ਭਖ ਚੁੱਕੀ ਹੈ। ਅਕਾਲੀ ਅਤੇ ਭਾਜਪਾਈ ਆਪਣੇ ਨਿੱਜੀ ਅਤੇ ਸਿਆਸੀ ਮੁਫਾਦਾਂ ਲਈ ਕਾਂਗਰਸ ਤੇ ਨਿਸ਼ਾਨੇ ਸਾਧ ਰਹੇ ਹਨ, ਪਰ ਅੰਦਰੋਂ ਇਹਨਾਂ ਨੂੰ ਕੋਈ ਦੁੱਖ ਦਰਦ ਨਹੀਂ। ਹੁਣ ਤਾਂ ਭਾਜਪਾਈ ਆਗੂ ਵੀ ਕਹਿ ਰਹੇ ਹਨ ਕਿ ਦੁਸ਼ਟ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਨਵੰਬਰ 1984 'ਚ ਸਿੱਖਾਂ ਦਾ ਹੋਇਆ ਵਹਿਸ਼ੀਆਨਾ ਕਤਲੇਆਮ ਚੰਗੇ ਨਹੀਂ ਬਲਕਿ ਸਿੱਖ ਕਤਲੇਆਮ ਸੀ। dr manmohan singh ਦਾ ਇਕਬਾਲੀਆ ਬਿਆਨ ਮੀਡੀਆ ਲਈ ਸ਼ਾਇਦ ਨਵੀਂ ਗੱਲ ਹੋਵੇ, ਪਰ ਸਿੱਖ ਕੌਮ ਤਾਂ ਕਦੋਂ ਦੀਆਂ ਦੁਹਾਈਆਂ ਪਾ ਰਹੀ ਹੈ ਕਿ ਸਾਬਕਾ ਕਾਂਗਰਸੀ ਪ੍ਰਧਾਨ ਮੰਤਰੀ Rajiv Gandhi, Narasimha Rao, Kamal Nath, Sajjan Kumar, Jagdish Tytler, LK Advani, Atal Bihari Vajpayee ਸਮੇਤ ਸਾਰੇ ਕਾਂਗਰਸੀ ਅਤੇ ਭਾਜਪਾਈ ਆਗੂ ਤੇ RSS ਦੇ ਗੁੰਡੇ ਬਰਾਬਰ ਦੇ ਦੋਸ਼ੀ ਹਨ ਤੇ ਸਾਰਿਆਂ ਨੇ ਸਿੱਖਾਂ ਨੂੰ ਮਾਰਨ ਅਤੇ ਮਰਵਾਉਣ 'ਚ ਸਹਿਮਤੀ ਦਿੱਤੀ ਸੀ, ਅਗਵਾਈ ਕੀਤੀ ਸੀ ਤੇ ਇਸ ਕਤਲੇਆਮ ਨੂੰ ਜਾਇਜ਼ ਠਹਿਰਾਇਆ ਸੀ। ਕਿਸੇ ਸਮੇਂ dr manmohan singh ਵੀ ਆਪਣੇ ਆਕਾਵਾਂ ਦੇ ਮਗਰ ਲੱਗ ਕੇ ਸਿੱਖਾਂ ਨੂੰ ਜੂਨ 1984 ਅਤੇ ਨਵੰਬਰ 1984 ਨੂੰ ਭੁੱਲ ਜਾਣ ਦੀਆਂ ਨਸੀਹਤਾਂ ਦਿੰਦੇ ਹੁੰਦੇ ਸਨ ਤੇ ਕੈਨੇਡਾ ਦੀ ਸਰਕਾਰ ਨੂੰ ਵੀ ਅਪੀਲਾਂ ਕਰਦੇ ਸਨ ਕਿ ਆਜ਼ਾਦੀ ਪਸੰਦ ਸਿੱਖਾਂ ਨੂੰ ਨੱਥ ਪਾਈ ਜਾਵੇ। ਪਰ ਇਹ ਗੱਲ ਚਿੱਟੇ ਦਿਨ ਵਾਂਗ ਸਾਫ਼ ਹੋ ਚੁੱਕੀ ਹੈ ਕਿ dr manmohan singh ਵੀ ਕਦੇ 1984 ਨੂੰ ਭੁੱਲ ਨਹੀਂ ਸਕਦੇ। ਆਖਰ ਉਹਨਾਂ ਦੇ ਪਰਿਵਾਰ ਨੂੰ ਵੀ 1984 'ਚ ਹਿੰਦੂਤਵੀਆਂ ਵੱਲੋਂ ਦਿੱਤਾ ਸੇਕ ਝੱਲਣਾ ਪਿਆ ਸੀ। 1984 'ਚ ਅੰਮ੍ਰਿਤਸਰ ਅਤੇ ਦਿੱਲੀ 'ਚ ਹੋਏ ਘੱਲੂਘਾਰਿਆਂ ਨੂੰ ਸਿੱਖ ਨਾ ਤਾਂ ਕਦੇ ਭੁੱਲਣਗੇ ਅਤੇ ਨਾ ਹੀ ਉਹਨਾਂ ਜ਼ਾਲਮਾਂ ਨੂੰ ਭੁੱਲਣ ਦੇਣਗੇ ਜਿਨ੍ਹਾਂ ਨੇ ਸਾਡੇ ਉੱਤੇ ਇਹ ਕਹਿਰ ਵਰਤਾਇਆ ਸੀ। ਸਾਡੇ ਚੇਤਿਆਂ 'ਚ ਇਹ ਗੱਲ ਵਸ ਜਾਣੀ ਚਾਹੀਦੀ ਹੈ ਕਿ ਇੱਕ ਨਸਲਕੁਸ਼ੀ ਨੂੰ ਭੁੱਲ ਜਾਣਾ ਦੂਜੀ ਨਸਲਕੁਸ਼ੀ ਨੂੰ ਸੱਦਾ ਦੇਣਾ ਹੁੰਦਾ ਹੈ। ਜੂਨ 1984 ਅਤੇ ਨਵੰਬਰ 1984 ਦਾ ਸਿੱਖ ਕਤਲੇਆਮ ਨਾ ਭੁੱਲਣਯੋਗ ਹੈ ਅਤੇ ਨਾ ਹੀ ਬਖਸ਼ਣਯੋਗ ਹੈ। ਇੰਦਰਾ ਗਾਂਧੀ, ਜਨਰਲ ਵੈਦਿਆ, ਲਲਿਤ ਮਾਕਨ ਅਤੇ ਅਰਜਨ ਦਾਸ ਵਰਗੇ ਦੁਸ਼ਟਾਂ ਨੂੰ ਇਸੇ ਲਈ ਸਿੰਘਾਂ ਸੂਰਮਿਆਂ ਨੇ ਆਪਣੇ ਹੱਥੀਂ ਸੋਧਿਆ ਸੀ। ਖਾਲਸਾ ਜੀ, ਸਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਗੈਰ ਹਿੰਦੂ ਅਤੇ ਘੱਟ ਗਿਣਤੀ ਕੌਮਾਂ ਦੀ ਨਸਲਕੁਸ਼ੀ ਦੀ ਰਾਜਨੀਤੀ ਭਾਰਤੀ ਮਾਨਸਿਕਤਾ ਦਾ ਇੱਕ ਅਟੁੱਟ ਅੰਗ ਅਤੇ ਬਦਲਾ ਸਰਕਾਰੀ ਨੀਤੀ ਦਾ ਇੱਕ ਘਾਤਕ ਹਥਿਆਰ ਹੈ। 35 ਸਾਲ ਪਹਿਲਾਂ ਅਖੌਤੀ ਧਰਮ ਨਿਰਪੱਖ ਕਾਂਗਰਸ ਦੀ ਸਰਪ੍ਰਸਤੀ ਹੇਠ ਅਖੌਤੀ ਜਮਹੂਰੀਅਤ ਦੀ ਰਾਜਧਾਨੀ ਵਿੱਚ ਹਜ਼ਾਰਾਂ ਸਿੱਖਾਂ ਨੂੰ ਕੋਹ-ਕੋਹ ਕੇ ਮਾਰਿਆ ਗਿਆ, ਔਰਤਾਂ ਬੇਪਤ ਕੀਤੀਆਂ ਗਈਆਂ, ਗੁਰਦੁਆਰਿਆਂ ਨੂੰ ਸਾੜਿਆ ਗਿਆ। ਇਸੇ ਤਰ੍ਹਾਂ 2002 'ਚ ਗੁਜਰਾਤ ਵਿਖੇ ਮੁਸਲਮਾਨਾਂ ਦਾ ਅਤੇ 2008 ਉੜੀਸਾ ਵਿਖੇ ਨਿਰਦੋਸ਼ ਈਸਾਈਆਂ ਦਾ ਨਰਸੰਹਾਰ ਹਿੰਦੂਤਵੀਆਂ ਵੱਲੋਂ ਬੜੀ ਬੇਸ਼ਰਮੀ ਅਤੇ ਬੇਦਰਦੀ ਨਾਲ ਕੀਤਾ ਗਿਆ। ਇਸ ਸਾਰੇ ਦਰਦਨਾਕ ਵਰਤਾਰੇ ਦਾ ਸਭ ਤੋਂ ਅਫਸੋਸਨਾਕ ਪਹਿਲੂ ਇਹ ਸੀ ਕਿ ਨਸਲਕੁਸ਼ੀ ਦੀ ਇਸ ਸਿਆਸਤ ਨੂੰ ਹਿੰਦੂਆਂ ਦੇ ਇੱਕ ਵਰਗ ਵੱਲੋਂ ਖੁੱਲ੍ਹੀ ਪ੍ਰਵਾਨਗੀ ਮਿਲੀ ਹੋਈ ਸੀ। ਦੁਨੀਆ ਵਿੱਚ ਸ਼ਾਇਦ ਹੀ ਕੋਈ ਐਸਾ ਵਿਅਕਤੀ ਹੋਵੇ ਜਿਸ ਨੂੰ ਦਿੱਲੀ ਦੀਆਂ ਸੜਕਾਂ ਤੇ 1 ਨਵੰਬਰ 1984 ਨੂੰ ਵਾਪਰਿਆ ਹੌਲਨਾਕ ਘਟਨਾਵਾਂ ਦਾ ਪਤਾ ਨਾ ਹੋਵੇ। ਕਾਂਗਰਸ ਦੀ ਅਗਵਾਈ ਹੇਠ ਵਹਿਸ਼ੀ ਹਿੰਦੂ ਗੁੰਡਿਆਂ ਨੇ ਸਥਾਨਕ ਪੁਲਿਸ ਤੇ ਪ੍ਰਸ਼ਾਸਨ ਦੇ ਸਹਿਯੋਗ ਨਾਲ ਸਿੱਖਾਂ ਦੀ ਗੈਰਤ ਅਤੇ ਮਾਣ ਸਨਮਾਨ ਨੂੰ ਅਖੌਤੀ ਧਰਮ ਨਿਰਪੱਖ ਮੁਲਕ ਦੀ ਰਾਜਧਾਨੀ ਅੰਦਰ ਨਿਲਾਮ ਕੀਤਾ। 35 ਸਾਲ ਬੀਤਣ ਤੋਂ ਬਾਅਦ ਵੀ ਦੋਸ਼ੀ ਆਜ਼ਾਦ ਦਨਦਨਾਂਦੇ ਫਿਰ ਰਹੇ ਹਨ। ਕਾਨੂੰਨ ਦੇ ਅਖੌਤੀ ਲੰਮੇ ਹੱਥ ਇਹਨਾਂ ਨੂੰ ਆਪਣੀ ਗ੍ਰਿਫਤ ਵਿੱਚ ਲੈਣ ਤੋਂ ਅਸਫਲ ਹਨ। ਦਿੱਲੀ 'ਚ ਹਜ਼ਾਰਾਂ ਸਿੱਖਾਂ ਅਤੇ ਗੁਜਰਾਤ 'ਚ ਹਜ਼ਾਰਾਂ ਮੁਸਲਮਾਨਾਂ ਨੂੰ ਮੌਤ ਦੇ ਘਾਟ ਉਤਾਰਨ ਵਾਲੇ ਅੱਜ ਦੇਸ਼ ਦੀ ਸੱਤਾ ਤੇ ਕਾਬਜ਼ ਹਨ। ਹਰ ਵਰ੍ਹੇ 6 ਜੂਨ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਜੁੜ ਕੇ ਸਿੱਖ ਹਿੰਦੁਸਤਾਨੀ ਸਰਕਾਰ ਨੂੰ ਦਰਬਾਰ ਸਾਹਿਬ ਉੱਤੇ ਫੌਜੀ ਹਮਲੇ ਲਈ ਮੁਆਫੀ ਨਾ ਮੰਗਣ ਕਾਰਨ ਕੋਸਦੇ ਹਨ। ਇਸੇ ਤਰ੍ਹਾਂ ਜਦ ਨਵੰਬਰ ਮਹੀਨਾ ਚੜ੍ਹਦਾ ਹੈ ਤਾਂ ਸਿੱਖ ਭਾਰਤੀ ਨਿਆਂ ਪ੍ਰਣਾਲੀ ਨੂੰ ਸਿੱਖ ਕਤਲੇਆਮ ਦੇ ਦੋਸ਼ੀਆਂ ਨੂੰ ਸਜ਼ਾਵਾਂ ਨਾ ਦੇਣ ਕਾਰਨ ਨਿੰਦਦੇ ਹਨ। ਅਸੀਂ ਕਿੰਨੀ ਦੇਰ ਭਾਰਤੀ ਸਟੇਟ ਤੋਂ ਇਨਸਾਫ ਦੀ ਉਮੀਦ ਕਰਦੇ ਰਹਾਂਗੇ? ਇਨਸਾਫ ਨਾ ਦੇਣਾ ਹੀ ਭਾਰਤੀ ਇਨਸਾਫ ਹੈ। ਇਹ ਗੱਲ ਕਦੋਂ ਸਾਨੂੰ ਸਮਝ ਆਵੇਗੀ? ਕਾਂਗਰਸ ਨੇ ਸਟੇਟ ਦੀ ਪੁਸ਼ਤ ਪਨਾਹੀ ਹੇਠ ਹੀ ਤਾਂ ਸਿੱਖਾਂ ਦਾ ਕਤਲੇਆਮ ਕੀਤਾ ਸੀ। ਕੌਣ ਖੜ੍ਹਾ ਕਰੇਗਾ ਸਟੇਟ ਨੂੰ ਇਨਸਾਫ ਦੇ ਕਟਹਿਰੇ ਵਿੱਚ? ਭਾਰਤੀ ਸਟੇਟ ਪੱਖਪਾਤੀ ਹੈ, ਹਿੰਦੂ ਰਾਸ਼ਟਰਵਾਦੀ ਹੈ, ਉਹ ਬਹੁਗਿਣਤੀ ਦੇ ਪ੍ਰਭਾਵ ਹੇਠ ਹੈ। ਸਟੇਟ ਕਦੇ ਵੀ ਬਹੁਗਿਣਤੀ ਦੇ ਅੱਤਵਾਦੀਆਂ ਨੂੰ ਇਨਸਾਫ ਦੇ ਕਟਹਿਰੇ ਵਿੱਚ ਖੜ੍ਹਾ ਨਹੀਂ ਕਰੇਗੀ। ਜੇ ਇੱਕ ਦੋ ਦੋਸ਼ੀ 33-34 ਸਾਲਾਂ ਬਾਅਦ ਸਲਾਖਾਂ ਪਿੱਛੇ ਧੱਕੇ ਵੀ ਖਾ ਰਹੇ ਹਨ ਤਾਂ ਉਹ ਵੀ ਜੇਲ੍ਹਾਂ 'ਚ ਐਸ਼ਪਰਸਤੀ ਵਾਲਾ ਜੀਵਨ ਜਿਉਂਦੇ ਹਨ ਤੇ ਜਲਦ ਹੀ ਜ਼ਮਾਨਤਾਂ ਤੇ ਰਿਹਾ ਹੋ ਜਾਣਗੇ। 1984 ਦੇ ਇਹਨਾਂ ਦੋਹਾਂ ਵਹਿਸ਼ੀ ਘਟਨਾਵਾਂ ਦੌਰਾਨ ਸਿੱਖਾਂ ਦਾ ਬੇਤਹਾਸ਼ਾ ਖੂਨ ਵਗਿਆ ਸੀ ਅਤੇ ਇਹਨਾਂ ਦੋਹਾਂ ਸਾਕਿਆਂ ਤੋਂ ਹੀ ਆਜ਼ਾਦੀ ਲਈ ਲੜਨ ਵਾਲੇ ਸਾਡੇ ਯੋਧਿਆਂ ਨੇ ਸ਼ਕਤੀ ਪ੍ਰਾਪਤ ਕੀਤੀ। ਹਜ਼ਾਰਾਂ ਸ਼ਹੀਦ ਸਾਡੇ ਲਈ ਇੱਕ ਪਵਿੱਤਰ ਕਾਰਜ ਛੱਡ ਗਏ ਹਨ ਜੋ ਅਜੇ ਅਧੂਰਾ ਹੈ। ਇਹਨਾਂ ਦੋਹਾਂ ਮੌਕਿਆਂ ਉੱਤੇ ਕਮਜ਼ੋਰੀ ਵਿਖਾਉਣ ਦੀ ਬਜਾਏ ਸਿੱਖਾਂ ਨੂੰ ਚਾਹੀਦਾ ਹੈ ਕਿ ਉਹ ਆਪਣੀ ਕੌਮ ਨੂੰ ਹਿੰਦੂ ਭਾਰਤ ਦੀਆਂ ਗੁਲਾਮੀ ਦੀਆਂ ਜੰਜੀਰਾਂ ਵਿੱਚ ਆਜ਼ਾਦ ਕਰਵਾਉਣ ਦਾ ਪ੍ਰਣ ਕਰਨ। ਸਿੱਖ ਸੰਘਰਸ਼ ਦੇ ਅੱਧ ਵਿਚਾਲੇ ਹਨ ਅਤੇ ਇਨਸਾਫ ਦੀ ਮੰਗ ਉਸ ਦੁਸ਼ਮਣ ਤੋਂ ਕਰ ਰਹੇ ਹਨ ਜਿਹੜਾ ਸਾਡੀ ਕੌਮ ਦਾ ਦੋਸ਼ੀ ਹੈ। ਕੌਮ ਦੇ ਭਵਿੱਖ ਲਈ ਸਾਨੂੰ ਆਪਣੀਆਂ ਭਾਵਨਾਵਾਂ ਨੂੰ ਵਕਤੀ ਤਸੱਲੀਆਂ ਅਤੇ ਲਾਲਸਾਵਾਂ ਦੇ ਵਹਿਣ ਵਿੱਚ ਨਹੀਂ ਵਹਾ ਦੇਣਾ ਚਾਹੀਦਾ, ਸਗੋਂ ਨਵੰਬਰ 1984 ਦੇ ਸਿੱਖ ਕਤਲੇਆਮ ਦੇ ਜ਼ਖਮ ਅਤੇ ਦਰਦ ਨੂੰ ਮਹਿਫੂਜ਼ ਰੱਖਣਾ ਚਾਹੀਦਾ ਹੈ ਅਤੇ ਇਸ ਦਰਦ ਨੂੰ ਸੂਰਜ ਬਣਨ ਦੇਣਾ ਚਾਹੀਦਾ ਹੈ। ਇੱਕ ਨਸਲਕੁਸ਼ੀ ਨੂੰ ਭੁੱਲ ਜਾਣਾ ਦੂਜੀ ਨਸਲਕੁਸ਼ੀ ਨੂੰ ਸੱਦਾ ਦੇਣਾ ਹੁੰਦਾ ਹੈ। ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ dr manmohon singh ਵੱਲੋਂ ਦਿੱਤੇ ਗਏ ਬਿਆਨ ਨੇ ਮੀਡੀਆ 'ਚ ਤਰਥੱਲੀ ਮਚਾ ਦਿੱਤੀ ਹੈ ਕਿ ਨਰਸਿਮਹਾ ਰਾਓ ਨੇ ਨਵੰਬਰ 1984 'ਚ ਸਿੱਖ ਕਤਲੇਆਮ ਸਮੇਂ ਫੌਜ ਨਾ ਲਾ ਕੇ ਪੁਲਿਸ ਅਤੇ ਹਿੰਦੂਤਵੀਆਂ ਨੂੰ ਪੂਰੀ ਖੁੱਲ੍ਹ ਦੇ ਕੇ ਸਿੱਖਾਂ ਦੀ ਨਸਲਕੁਸ਼ੀ ਕਰਨ 'ਚ ਆਪਣਾ ਘਟੀਆ ਰੋਲ ਅਦਾ ਕੀਤਾ ਸੀ। ਹਾਲ ਹੀ ਵਿੱਚ ਆਏ ਇਸ ਬਿਆਨ ਨਾਲ ਸਿਆਸਤ ਭਖ ਚੁੱਕੀ ਹੈ। ਅਕਾਲੀ ਅਤੇ ਭਾਜਪਾਈ ਆਪਣੇ ਨਿੱਜੀ ਅਤੇ ਸਿਆਸੀ ਮੁਫਾਦਾਂ ਲਈ ਕਾਂਗਰਸ ਤੇ ਨਿਸ਼ਾਨੇ ਸਾਧ ਰਹੇ ਹਨ, ਪਰ ਅੰਦਰੋਂ ਇਹਨਾਂ ਨੂੰ ਕੋਈ ਦੁੱਖ ਦਰਦ ਨਹੀਂ। ਹੁਣ ਤਾਂ ਭਾਜਪਾਈ ਆਗੂ ਵੀ ਕਹਿ ਰਹੇ ਹਨ ਕਿ ਦੁਸ਼ਟ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਨਵੰਬਰ 1984 'ਚ ਸਿੱਖਾਂ ਦਾ ਹੋਇਆ ਵਹਿਸ਼ੀਆਨਾ ਕਤਲੇਆਮ ਚੰਗੇ ਨਹੀਂ ਬਲਕਿ ਸਿੱਖ ਕਤਲੇਆਮ ਸੀ। dr manmohan singh ਦਾ ਇਕਬਾਲੀਆ ਬਿਆਨ ਮੀਡੀਆ ਲਈ ਸ਼ਾਇਦ ਨਵੀਂ ਗੱਲ ਹੋਵੇ, ਪਰ ਸਿੱਖ ਕੌਮ ਤਾਂ ਕਦੋਂ ਦੀਆਂ ਦੁਹਾਈਆਂ ਪਾ ਰਹੀ ਹੈ ਕਿ ਸਾਬਕਾ ਕਾਂਗਰਸੀ ਪ੍ਰਧਾਨ ਮੰਤਰੀ Rajiv Gandhi, Narasimha Rao, Kamal Nath, Sajjan Kumar, Jagdish Tytler, LK Advani, Atal Bihari Vajpayee ਸਮੇਤ ਸਾਰੇ ਕਾਂਗਰਸੀ ਅਤੇ ਭਾਜਪਾਈ ਆਗੂ ਤੇ RSS ਦੇ ਗੁੰਡੇ ਬਰਾਬਰ ਦੇ ਦੋਸ਼ੀ ਹਨ ਤੇ ਸਾਰਿਆਂ ਨੇ ਸਿੱਖਾਂ ਨੂੰ ਮਾਰਨ ਅਤੇ ਮਰਵਾਉਣ 'ਚ ਸਹਿਮਤੀ ਦਿੱਤੀ ਸੀ, ਅਗਵਾਈ ਕੀਤੀ ਸੀ ਤੇ ਇਸ ਕਤਲੇਆਮ ਨੂੰ ਜਾਇਜ਼ ਠਹਿਰਾਇਆ ਸੀ। ਕਿਸੇ ਸਮੇਂ dr manmohan singh ਵੀ ਆਪਣੇ ਆਕਾਵਾਂ ਦੇ ਮਗਰ ਲੱਗ ਕੇ ਸਿੱਖਾਂ ਨੂੰ ਜੂਨ 1984 ਅਤੇ ਨਵੰਬਰ 1984 ਨੂੰ ਭੁੱਲ ਜਾਣ ਦੀਆਂ ਨਸੀਹਤਾਂ ਦਿੰਦੇ ਹੁੰਦੇ ਸਨ ਤੇ ਕੈਨੇਡਾ ਦੀ ਸਰਕਾਰ ਨੂੰ ਵੀ ਅਪੀਲਾਂ ਕਰਦੇ ਸਨ ਕਿ ਆਜ਼ਾਦੀ ਪਸੰਦ ਸਿੱਖਾਂ ਨੂੰ ਨੱਥ ਪਾਈ ਜਾਵੇ। ਪਰ ਇਹ ਗੱਲ ਚਿੱਟੇ ਦਿਨ ਵਾਂਗ ਸਾਫ਼ ਹੋ ਚੁੱਕੀ ਹੈ ਕਿ dr manmohan singh ਵੀ ਕਦੇ 1984 ਨੂੰ ਭੁੱਲ ਨਹੀਂ ਸਕਦੇ। ਆਖਰ ਉਹਨਾਂ ਦੇ ਪਰਿਵਾਰ ਨੂੰ ਵੀ 1984 'ਚ ਹਿੰਦੂਤਵੀਆਂ ਵੱਲੋਂ ਦਿੱਤਾ ਸੇਕ ਝੱਲਣਾ ਪਿਆ ਸੀ। 1984 'ਚ ਅੰਮ੍ਰਿਤਸਰ ਅਤੇ ਦਿੱਲੀ 'ਚ ਹੋਏ ਘੱਲੂਘਾਰਿਆਂ ਨੂੰ ਸਿੱਖ ਨਾ ਤਾਂ ਕਦੇ ਭੁੱਲਣਗੇ ਅਤੇ ਨਾ ਹੀ ਉਹਨਾਂ ਜ਼ਾਲਮਾਂ ਨੂੰ ਭੁੱਲਣ ਦੇਣਗੇ ਜਿਨ੍ਹਾਂ ਨੇ ਸਾਡੇ ਉੱਤੇ ਇਹ ਕਹਿਰ ਵਰਤਾਇਆ ਸੀ। ਸਾਡੇ ਚੇਤਿਆਂ 'ਚ ਇਹ ਗੱਲ ਵਸ ਜਾਣੀ ਚਾਹੀਦੀ ਹੈ ਕਿ ਇੱਕ ਨਸਲਕੁਸ਼ੀ ਨੂੰ ਭੁੱਲ ਜਾਣਾ ਦੂਜੀ ਨਸਲਕੁਸ਼ੀ ਨੂੰ ਸੱਦਾ ਦੇਣਾ ਹੁੰਦਾ ਹੈ। ਜੂਨ 1984 ਅਤੇ ਨਵੰਬਰ 1984 ਦਾ ਸਿੱਖ ਕਤਲੇਆਮ ਨਾ ਭੁੱਲਣਯੋਗ ਹੈ ਅਤੇ ਨਾ ਹੀ ਬਖਸ਼ਣਯੋਗ ਹੈ। ਇੰਦਰਾ ਗਾਂਧੀ, ਜਨਰਲ ਵੈਦਿਆ, ਲਲਿਤ ਮਾਕਨ ਅਤੇ ਅਰਜਨ ਦਾਸ ਵਰਗੇ ਦੁਸ਼ਟਾਂ ਨੂੰ ਇਸੇ ਲਈ ਸਿੰਘਾਂ ਸੂਰਮਿਆਂ ਨੇ ਆਪਣੇ ਹੱਥੀਂ ਸੋਧਿਆ ਸੀ। ਖਾਲਸਾ ਜੀ, ਸਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਗੈਰ ਹਿੰਦੂ ਅਤੇ ਘੱਟ ਗਿਣਤੀ ਕੌਮਾਂ ਦੀ ਨਸਲਕੁਸ਼ੀ ਦੀ ਰਾਜਨੀਤੀ ਭਾਰਤੀ ਮਾਨਸਿਕਤਾ ਦਾ ਇੱਕ ਅਟੁੱਟ ਅੰਗ ਅਤੇ ਬਦਲਾ ਸਰਕਾਰੀ ਨੀਤੀ ਦਾ ਇੱਕ ਘਾਤਕ ਹਥਿਆਰ ਹੈ। 35 ਸਾਲ ਪਹਿਲਾਂ ਅਖੌਤੀ ਧਰਮ ਨਿਰਪੱਖ ਕਾਂਗਰਸ ਦੀ ਸਰਪ੍ਰਸਤੀ ਹੇਠ ਅਖੌਤੀ ਜਮਹੂਰੀਅਤ ਦੀ ਰਾਜਧਾਨੀ ਵਿੱਚ ਹਜ਼ਾਰਾਂ ਸਿੱਖਾਂ ਨੂੰ ਕੋਹ-ਕੋਹ ਕੇ ਮਾਰਿਆ ਗਿਆ, ਔਰਤਾਂ ਬੇਪਤ ਕੀਤੀਆਂ ਗਈਆਂ, ਗੁਰਦੁਆਰਿਆਂ ਨੂੰ ਸਾੜਿਆ ਗਿਆ। ਇਸੇ ਤਰ੍ਹਾਂ 2002 'ਚ ਗੁਜਰਾਤ ਵਿਖੇ ਮੁਸਲਮਾਨਾਂ ਦਾ ਅਤੇ 2008 ਉੜੀਸਾ ਵਿਖੇ ਨਿਰਦੋਸ਼ ਈਸਾਈਆਂ ਦਾ ਨਰਸੰਹਾਰ ਹਿੰਦੂਤਵੀਆਂ ਵੱਲੋਂ ਬੜੀ ਬੇਸ਼ਰਮੀ ਅਤੇ ਬੇਦਰਦੀ ਨਾਲ ਕੀਤਾ ਗਿਆ। ਇਸ ਸਾਰੇ ਦਰਦਨਾਕ ਵਰਤਾਰੇ ਦਾ ਸਭ ਤੋਂ ਅਫਸੋਸਨਾਕ ਪਹਿਲੂ ਇਹ ਸੀ ਕਿ ਨਸਲਕੁਸ਼ੀ ਦੀ ਇਸ ਸਿਆਸਤ ਨੂੰ ਹਿੰਦੂਆਂ ਦੇ ਇੱਕ ਵਰਗ ਵੱਲੋਂ ਖੁੱਲ੍ਹੀ ਪ੍ਰਵਾਨਗੀ ਮਿਲੀ ਹੋਈ ਸੀ। ਦੁਨੀਆ ਵਿੱਚ ਸ਼ਾਇਦ ਹੀ ਕੋਈ ਐਸਾ ਵਿਅਕਤੀ ਹੋਵੇ ਜਿਸ ਨੂੰ ਦਿੱਲੀ ਦੀਆਂ ਸੜਕਾਂ ਤੇ 1 ਨਵੰਬਰ 1984 ਨੂੰ ਵਾਪਰਿਆ ਹੌਲਨਾਕ ਘਟਨਾਵਾਂ ਦਾ ਪਤਾ ਨਾ ਹੋਵੇ। ਕਾਂਗਰਸ ਦੀ ਅਗਵਾਈ ਹੇਠ ਵਹਿਸ਼ੀ ਹਿੰਦੂ ਗੁੰਡਿਆਂ ਨੇ ਸਥਾਨਕ ਪੁਲਿਸ ਤੇ ਪ੍ਰਸ਼ਾਸਨ ਦੇ ਸਹਿਯੋਗ ਨਾਲ ਸਿੱਖਾਂ ਦੀ ਗੈਰਤ ਅਤੇ ਮਾਣ ਸਨਮਾਨ ਨੂੰ ਅਖੌਤੀ ਧਰਮ ਨਿਰਪੱਖ ਮੁਲਕ ਦੀ ਰਾਜਧਾਨੀ ਅੰਦਰ ਨਿਲਾਮ ਕੀਤਾ। 35 ਸਾਲ ਬੀਤਣ ਤੋਂ ਬਾਅਦ ਵੀ ਦੋਸ਼ੀ ਆਜ਼ਾਦ ਦਨਦਨਾਂਦੇ ਫਿਰ ਰਹੇ ਹਨ। ਕਾਨੂੰਨ ਦੇ ਅਖੌਤੀ ਲੰਮੇ ਹੱਥ ਇਹਨਾਂ ਨੂੰ ਆਪਣੀ ਗ੍ਰਿਫਤ ਵਿੱਚ ਲੈਣ ਤੋਂ ਅਸਫਲ ਹਨ। ਦਿੱਲੀ 'ਚ ਹਜ਼ਾਰਾਂ ਸਿੱਖਾਂ ਅਤੇ ਗੁਜਰਾਤ 'ਚ ਹਜ਼ਾਰਾਂ ਮੁਸਲਮਾਨਾਂ ਨੂੰ ਮੌਤ ਦੇ ਘਾਟ ਉਤਾਰਨ ਵਾਲੇ ਅੱਜ ਦੇਸ਼ ਦੀ ਸੱਤਾ ਤੇ ਕਾਬਜ਼ ਹਨ। ਹਰ ਵਰ੍ਹੇ 6 ਜੂਨ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਜੁੜ ਕੇ ਸਿੱਖ ਹਿੰਦੁਸਤਾਨੀ ਸਰਕਾਰ ਨੂੰ ਦਰਬਾਰ ਸਾਹਿਬ ਉੱਤੇ ਫੌਜੀ ਹਮਲੇ ਲਈ ਮੁਆਫੀ ਨਾ ਮੰਗਣ ਕਾਰਨ ਕੋਸਦੇ ਹਨ। ਇਸੇ ਤਰ੍ਹਾਂ ਜਦ ਨਵੰਬਰ ਮਹੀਨਾ ਚੜ੍ਹਦਾ ਹੈ ਤਾਂ ਸਿੱਖ ਭਾਰਤੀ ਨਿਆਂ ਪ੍ਰਣਾਲੀ ਨੂੰ ਸਿੱਖ ਕਤਲੇਆਮ ਦੇ ਦੋਸ਼ੀਆਂ ਨੂੰ ਸਜ਼ਾਵਾਂ ਨਾ ਦੇਣ ਕਾਰਨ ਨਿੰਦਦੇ ਹਨ। ਅਸੀਂ ਕਿੰਨੀ ਦੇਰ ਭਾਰਤੀ ਸਟੇਟ ਤੋਂ ਇਨਸਾਫ ਦੀ ਉਮੀਦ ਕਰਦੇ ਰਹਾਂਗੇ? ਇਨਸਾਫ ਨਾ ਦੇਣਾ ਹੀ ਭਾਰਤੀ ਇਨਸਾਫ ਹੈ। ਇਹ ਗੱਲ ਕਦੋਂ ਸਾਨੂੰ ਸਮਝ ਆਵੇਗੀ? ਕਾਂਗਰਸ ਨੇ ਸਟੇਟ ਦੀ ਪੁਸ਼ਤ ਪਨਾਹੀ ਹੇਠ ਹੀ ਤਾਂ ਸਿੱਖਾਂ ਦਾ ਕਤਲੇਆਮ ਕੀਤਾ ਸੀ। ਕੌਣ ਖੜ੍ਹਾ ਕਰੇਗਾ ਸਟੇਟ ਨੂੰ ਇਨਸਾਫ ਦੇ ਕਟਹਿਰੇ ਵਿੱਚ? ਭਾਰਤੀ ਸਟੇਟ ਪੱਖਪਾਤੀ ਹੈ, ਹਿੰਦੂ ਰਾਸ਼ਟਰਵਾਦੀ ਹੈ, ਉਹ ਬਹੁਗਿਣਤੀ ਦੇ ਪ੍ਰਭਾਵ ਹੇਠ ਹੈ। ਸਟੇਟ ਕਦੇ ਵੀ ਬਹੁਗਿਣਤੀ ਦੇ ਅੱਤਵਾਦੀਆਂ ਨੂੰ ਇਨਸਾਫ ਦੇ ਕਟਹਿਰੇ ਵਿੱਚ ਖੜ੍ਹਾ ਨਹੀਂ ਕਰੇਗੀ। ਜੇ ਇੱਕ ਦੋ ਦੋਸ਼ੀ 33-34 ਸਾਲਾਂ ਬਾਅਦ ਸਲਾਖਾਂ ਪਿੱਛੇ ਧੱਕੇ ਵੀ ਖਾ ਰਹੇ ਹਨ ਤਾਂ ਉਹ ਵੀ ਜੇਲ੍ਹਾਂ 'ਚ ਐਸ਼ਪਰਸਤੀ ਵਾਲਾ ਜੀਵਨ ਜਿਉਂਦੇ ਹਨ ਤੇ ਜਲਦ ਹੀ ਜ਼ਮਾਨਤਾਂ ਤੇ ਰਿਹਾਅ ਹੋ ਜਾਣਗੇ। 1984 ਦੇ ਇਹਨਾਂ ਦੋਹਾਂ ਵਹਿਸ਼ੀ ਘਟਨਾਵਾਂ ਦੌਰਾਨ ਸਿੱਖਾਂ ਦਾ ਬੇਤਹਾਸ਼ਾ ਖੂਨ ਵਗਿਆ ਸੀ ਅਤੇ ਇਹਨਾਂ ਦੋਹਾਂ ਸਾਕਿਆਂ ਤੋਂ ਹੀ ਆਜ਼ਾਦੀ ਲਈ ਲੜਨ ਵਾਲੇ ਸਾਡੇ ਯੋਧਿਆਂ ਨੇ ਸ਼ਕਤੀ ਪ੍ਰਾਪਤ ਕੀਤੀ। ਹਜ਼ਾਰਾਂ ਸ਼ਹੀਦ ਸਾਡੇ ਲਈ ਇੱਕ ਪਵਿੱਤਰ ਕਾਰਜ ਛੱਡ ਗਏ ਹਨ, ਜੋ ਅਜੇ ਅਧੂਰਾ ਹੈ। ਇਹਨਾਂ ਦੋਹਾਂ ਮੌਕਿਆਂ ਉੱਤੇ ਕਮਜ਼ੋਰੀ ਵਿਖਾਉਣ ਦੀ ਬਜਾਏ ਸਿੱਖਾਂ ਨੂੰ ਚਾਹੀਦਾ ਹੈ ਕਿ ਉਹ ਆਪਣੀ ਕੌਮ ਨੂੰ ਹਿੰਦੂ ਭਾਰਤ ਦੀਆਂ ਗੁਲਾਮੀ ਦੀਆਂ ਜੰਜੀਰਾਂ ਵਿੱਚ ਆਜ਼ਾਦ ਕਰਵਾਉਣ ਦਾ ਪ੍ਰਣ ਕਰਨ। ਸਿੱਖ ਸੰਘਰਸ਼ ਦੇ ਅੱਧ ਵਿਚਾਲੇ ਹਨ ਅਤੇ ਇਨਸਾਫ ਦੀ ਮੰਗ ਉਸ ਦੁਸ਼ਮਣ ਤੋਂ ਕਰ ਰਹੇ ਹਨ ਜਿਹੜਾ ਸਾਡੀ ਕੌਮ ਦਾ ਦੋਸ਼ੀ ਹੈ। ਕੌਮ ਦੇ ਭਵਿੱਖ ਲਈ ਸਾਨੂੰ ਆਪਣੀਆਂ ਭਾਵਨਾਵਾਂ ਨੂੰ ਵਕਤੀ ਤਸੱਲੀਆਂ ਅਤੇ ਲਾਲਸਾਵਾਂ ਦੇ ਵਹਿਣ ਵਿੱਚ ਨਹੀਂ ਵਹਾ ਦੇਣਾ ਚਾਹੀਦਾ, ਸਗੋਂ ਨਵੰਬਰ 1984 ਦੇ ਸਿੱਖ ਕਤਲੇਆਮ ਦੇ ਜ਼ਖਮ ਅਤੇ ਦਰਦ ਨੂੰ ਮਹਿਫੂਜ਼ ਰੱਖਣਾ ਚਾਹੀਦਾ ਹੈ ਅਤੇ ਇਸ ਦਰਦ ਨੂੰ ਸੂਰਜ ਬਣਨ ਦੇਣਾ ਚਾਹੀਦਾ ਹੈ।